ਹਾਂਜੀ, ਅੱਜ ਫੇਰ ਆਪਾਂ ਸੂਟ ਕੱਟਦੇ ਪਏ ਆ। ਇਹ ਵੀ ਸਿੰਗਲ ਸਲਵਾਰ ਸੀਗੀ, ਹਲਕੀ ਕਹਿਰੇ ਕੁੰਦੇ ਦੀ। ਚਲ ਪੁੱਤ, ਉੱਤੇ ਰੱਖ ਲੈ ਚੱਕ ਕੇ। ਇੱਧਰੋਂ ਸੈੱਟ ਕਰ ਲਾ, ਕਰ ਲਾ ਥੱਲੇ ਨੂੰ। ਇੱਕ ਸੂਟ ਆਪਾਂ ਕੱਟ ਲਿਆ ਜੀ ਤੇ ਦੂਸਰਾ ਸੂਟ ਦੀ ਕਟਿੰਗ ਕਰ ਰਹੇ ਹਾਂ। ਇਸ ਤਰ੍ਹਾਂ ਦਾ ਇਹਦੇ ਨਾਲ ਦਾ ਇਹ ਵਾਲਾ ਰੈੱਡ ਸੀਗਾ ਜੀ। ਇਹਨੂੰ ਤੇ ਜੀ ਆਪਾਂ ਪੌਂਚਾ। ਲੈ ਪੁੱਤ, ਤੂੰ ਮੋਬਾਈਲ ਫੜੀ ਹੁਣ, ਮੈਂ ਇੱਕ ਉਹ ਕਰਦਾ ਕਾਟ ਪਾ ਦੇ ਆ ਕਰ ਇਧਰੋਂ ਸੈੱਟ।
5 ਹੈਗਾ ਪੌਂਚਾ, 5.5 ਇਹਨਾਂ ਦਾ।
ਬਸ ਇੱਥੇ
7 ਤਾਂ ਬਾਹਲਾ ਹੋ ਜੂ।
ਇੱਧਰੋਂ ਕੱਟ ਦਿਆਂਗੇ। ਇਹ ਪਾਤੀ ਆਪਾਂ ਪੌਂਚੇ ਦੀ ਕਾਟ।
ਜੀ। ਤੇ ਆਪਾਂ ਕਮੀਜ਼ ਕਰ ਲਿਆ ਜੀ, ਇੱਧਰ ਲੈਂਥ ਕਰ ਲਈ ਹੈ ਇਹ ਵਾਲੀ ਸਾਰੀ ਤੇ ਘੇਰਾ ਇੱਥੋਂ ਤੱਕ। ਤੇ ਹੁਣ ਆਪਾਂ ਇਹਨੂੰ ਕੱਪੜੇ ਨੂੰ ਅਲੱਗ ਕਰਦੇ ਹਾਂ। ਪਰਫੈਕਟ ਟੇਲਰ ਬਣਨ ਦੇ ਕਾਬਲ ਹੋ ਗਿਆ ਜੀ ਸਾਡਾ ਬੱਚਾ। ਹੁਣ ਬਸ ਮੈਂ ਦੱਸ ਹੀ ਰਹੀ ਹਾਂ ਬੈਠ ਕੇ, ਬਾਕੀ ਸਾਰਾ ਸੂਟ ਇਹਨੇ ਆਪ ਹੀ ਕਟਿੰਗ ਕੀਤੀ ਹੈ। ਦੂਸਰਾ ਸੂਟ ਅਸੀਂ ਕੱਟ ਰਹੇ ਹਾਂ। ਵੈਸੇ ਅੱਜ ਛੁੱਟੀ ਨਹੀਂ ਸੀਗੀ ਤੇ ਇਹ ਵੀ ਫ੍ਰੀ ਸੀਗੀ ਘਰੇ, ਤੇ ਫਿਰ ਮੈਂ ਇਹਨੂੰ ਬੁਲਾ ਲਿਆ। ਮੈਂ ਕਿਹਾ ਚਲੋ ਜੀ ਫਿਰ ਆਪਾਂ ਕੱਟ ਲੈਂਦੇ ਹਾਂ। ਕਟਿੰਗ ਕੀਤੀ ਹੋਵੇ ਤਾਂ ਸੂਟ ਥੋੜ੍ਹਾ ਜਲਦੀ ਸਿਲਾਈ ਹੋ ਜਾਂਦਾ। ਤੇ ਮੈਂ ਵੀ ਬਸ ਫ੍ਰੀ ਸੀ ਹੋਏ। ਅੱਜ ਤੁਹਾਡੇ ਭਾਜੀ ਘਰ ਨਹੀਂ ਸੀਗੇ ਤੇ ਫਿਰ ਵੇਖਦੇ ਹਾਂ, ਕੱਲ੍ਹ ਨੂੰ ਜਾਵਾਂਗੇ ਸ਼ਾਇਦ ਰੱਖੜੀ ਬੰਨ੍ਹਣ। ਕੋਈ ਹਾਲੇ ਫਾਈਨਲ ਨਹੀਂ ਹੋਇਆ ਜਾਣ ਦਾ, ਬਾਕੀ ਵੇਖਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਪਿੰਡਾਂ ਵਾਲਿਆਂ ਦੇ ਤਾਂ ਕੰਮ ਹੀ ਨਹੀਂ ਲੋਟ ਆਉਂਦੇ। ਡਨ। ਚਲੋ ਜੀ, ਹੁਣ ਕਮੀਜ਼ ਦੀ ਕਟਿੰਗ ਵੀ ਗਈ ਆ ਹੋ, ਸਲਵਾਰ ਵੀ ਹੋ ਗਈ। ਹੁਣ ਆਪਣੀਆਂ ਬਾਹਾਂ, ਬੈਲਟ ਰਹਿ ਗਏ ਬਸ। ਫਿਰ ਮਿਲਦੇ ਹਾਂ ਤੁਹਾਨੂੰ, ਇਹ ਚੀਜ਼ਾਂ ਵੀ ਕੱਟਦੇ ਹਾਂ ਆਪਾਂ। ਇਹ ਪਾਤੀ ਜੀ ਆਪਾਂ ਬਾਂਹ ਦੀ ਕਾਟ ਇਸ ਤਰ੍ਹਾਂ। ਪਹਿਲਾਂ ਇਹ ਵਾਲਾ ਇੱਧਰੋਂ ਕੱਟ ਕਰ ਦੇਣਾ ਹੈ। ਤੇ ਇਸ ਤੋਂ ਬਾਅਦ ਜੀ ਇਹ ਵਾਲੀ ਕੱਟ ਪਾ ਦੇਣੀ ਆ। ਇਸ ਤਰ੍ਹਾਂ ਇਹ ਵਾਲੀ, ਤੇ ਇੱਥੋਂ ਇਹਨੂੰ ਕੱਟ ਲਾ ਦਿਓ ਜੀ ਇਸ ਤਰ੍ਹਾਂ, ਤੇ ਇੱਧਰੋਂ ਇਸ ਤਰ੍ਹਾਂ।
ਇਹ ਬਾਂਹ ਕੱਟੀ ਗਈ ਜੀ ਆਪਣੀ। ਠੀਕ ਹੈ ਜੀ। ਤੇ ਹੁਣ ਆਪਾਂ ਕੱਟ ਲੈ ਰਹੇ ਹਾਂ ਜੀ ਬੈਲਟ। ਥੋੜਾ ਟਾਕਾ ਜੀ ਬਹੁਤ। ਚਲੋ ਜੀ, ਆਪਣਾ ਸਾਰਾ ਸੂਟ ਹੋ ਗਈ ਕਟਿੰਗ। ਦੋ ਸੂਟ ਕੱਟ ਲਏ ਆਪਾਂ ਤੇ ਇੱਕ ਆਪਣਾ ਥੋੜ੍ਹਾ ਜਿਹਾ ਰਹਿੰਦਾ ਕੰਪਲੀਟ ਕਰਨ ਵਾਲਾ, ਉਹ ਕਰ ਦਿੰਦੇ ਆ। ਤੇ ਹੋਰ ਵਧੀਆ ਜੀ। ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਆ ਥੋੜ੍ਹੇ ਚਿਰ 'ਚ। ਤੇ ਚਲੋ ਜੀ, ਠੀਕ ਹੈ, 1 ਵੱਜ ਗਿਆ, ਆਪਾਂ ਹੁਣ ਜਾਂਦੇ ਹਾਂ ਘਰੇ, ਰੈਸਟ ਕਰਾਂਗੇ ਬਿੰਦ ਝੱਟ। ਦੋ ਸੂਟ ਕੱਟ ਲਏ ਆ ਜੀ ਤੇ ਇੱਕ ਸੂਟ ਕੰਪਲੀਟ ਹੋ ਗਿਆ। ਬਸ ਤਰਪਾਈ ਰਹਿ ਗਈ ਕਰਨ ਵਾਲੀ, ਉਹ ਸ਼ਾਮ ਨੂੰ ਕਰ ਦਿਆਂਗੇ। ਤੇ ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ। ਇਹ ਆਪਾਂ ਜਰਾਬ ਸ਼ੁਰੂ ਕੀਤੀ ਹੈ, ਇਸ ਤਰ੍ਹਾਂ ਬਣਦੀ ਪਈ ਹੈ ਇਹ। ਐਵੇਂ। ਇਹ ਕਿਸੇ ਮੇਰੀ ਭੈਣ ਨੇ ਇੱਥੇ ਕਿਹਾ ਸੀਗਾ, ਉਹਨਾਂ ਨੇ ਬਾਹਰ ਬੂਰ ਜਾਣਾ ਗਾ, ਉਹ ਆਂਹਦੇ ਵੀ ਸਾਨੂੰ ਦੋ ਜੋੜੇ ਜਰਾਬਾਂ ਦੇ ਬੁਣ ਕੇ ਦਿਓ। ਤੇ ਉਹਨਾਂ ਨੂੰ ਵੇਖਦੇ ਹਾਂ, ਬਸ ਵਿੱਚ ਦੀ ਟਾਈਮ ਕੱਢ ਕੇ ਹੌਲੀ ਹੌਲੀ ਕੰਪਲੀਟ ਕਰ ਦਿਆਂਗੇ। ਬਾਕੀ ਵਧੀਆ ਜੀ, ਹੈ ਨਾ, ਪਰਮਾਤਮਾ ਦੀ ਕਿਰਪਾ ਚਾਹੀਦੀ ਸਾਰਿਆਂ 'ਤੇ। ਤੇ ਅੱਜ ਸੰਡੇ ਦਾ ਦਿਨ ਹੈਗਾ, ਵਧੀਆ ਲੰਘਿਆ ਹੈਗਾ। ਭਾਜੀ ਤੁਹਾਡੇ ਹੈ ਨਹੀਂ ਗੇ ਘਰੇ, ਗਏ ਵੇ ਕੰਮ। ਤੇ ਮੈਂ ਤੇ ਸਹਿਜ ਬਸ ਹੁਣ ਘਰ ਨੂੰ ਚੱਲਦੇ ਹਾਂ, ਜਾ ਕੇ ਬਿੰਦ ਝੱਟ ਰੈਸਟ ਕਰਾਂਗੇ। ਤੇ ਵੀਡੀਓ ਨੂੰ ਜਿਹੜੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਵਧੀਆ ਲੱਗੇ ਤੇ ਜੀ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਚੈਨਲ ਤੇ ਬਣੇ ਰਿਹਾ ਕਰੋ ਜੀ, ਜ਼ਰੂਰ ਵੇਖਿਆ ਕਰੋ ਵੀਡੀਓ ਨੂੰ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ ਜੀ, ਠੀਕ ਹੈ ਨਾ ਜੀ। ਚਲੋ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।